ਸਾਧ ਸੰਗਤ ਜੀ, ਅਕਸਰ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਥੋੜ੍ਹੀ ਬਹੁਤ ਹਿਲਜੁਲ ਹੁੰਦੀ, ਕੋਈ ਪ੍ਰੋਬਲਮ ਆਉਂਦੀ ਹੈ, ਚਾਹੇ ਕੋਈ ਬਿਮਾਰੀ ਹੋਵੇ, ਚਾਹੇ ਕੋਈ ਘਰ ਦੇ ਵਿੱਚ ਕੰਜਰ ਕਲੇਸ਼ ਹੋਵੇ, ਚਾਹੇ ਕਿਸੇ ਵੀ ਪ੍ਰਕਾਰ ਦੀ ਆਰਥਿਕ ਤੰਗੀ ਹੋਵੇ ਜਾਂ ਹੋਰ ਦੁਨਿਆਵੀ ਕੋਈ ਤੰਗੀ ਤੁਰਸ਼ੀ ਹੋਵੇ, ਅਸੀਂ ਹਮੇਸ਼ਾ ਡੋਲ ਜਾਂਦੇ ਹਾਂ। ਥੋੜ੍ਹਾ ਕੁ ਸਮਾਂ ਤਾਂ ਅਸੀਂ ਅਰਦਾਸ ਕਰਦੇ ਹਾਂ, ਆਸ ਰੱਖਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਉੱਤੇ, ਪਰ ਇੱਕ ਸਮਾਂ ਕਈ ਵਾਰ ਇਹੋ ਜਿਹਾ ਵੀ ਆ ਜਾਂਦਾ ਕਿ ਸਾਡਾ ਜਿਹੜਾ ਭਰੋਸਾ ਉਹ ਡੋਲਣਾ ਸ਼ੁਰੂ ਹੋ ਜਾਂਦਾ। ਅਸੀਂ ਸ਼ਿਕਵੇ ਸ਼ਿਕਾਇਤਾਂ ਦੇ ਵੱਲ ਨੂੰ ਹੋ ਜਾਂਦੇ ਹਾਂ, ਆਸ ਤੇ ਅਰਦਾਸ ਦਾ ਪੱਲਾ ਛੱਡ ਦਿੰਦੇ ਹਾਂ। ਪਰ ਅੱਜ ਜਿਹੜੀ ਇਹ ਸਾਖੀ ਤੁਹਾਡੇ ਨਾਲ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸਾਂਝੀ ਕਰਨ ਜਾ ਰਹੀ ਹਾਂ, ਉਹਨੂੰ ਸੁਣ ਕੇ ਤੁਹਾਡਾ ਨਾ ਸਿਰਫ ਆਸ ਅਰਦਾਸ ਭਰੋਸਾ ਗੁਰੂ ਪ੍ਰਤੀ ਵਧੇਗਾ, ਬਲਕਿ ਤੁਹਾਡੇ ਜੀਵਨ ਦੇ ਵਿੱਚ ਚੱਲ ਰਹੀ ਜਿਹੜੀ ਵੀ ਸਮੱਸਿਆ ਇਸ ਵੇਲੇ ਹੈਗੀ ਨਾ, ਉਹ ਜਲਦੀ ਤੋਂ ਜਲਦੀ ਦੂਰ ਹੋ ਜਾਊਗੀ। ਬਸ ਤੁਸੀਂ ਇਹ ਸਾਖੀ ਨੂੰ ਤੇ ਇਹਦੇ ਸਾਖੀ ਦੇ ਵਿੱਚ ਦਿੱਤੀ ਗਈ ਸਿੱਖਿਆ ਨੂੰ ਧਿਆਨ ਨਾਲ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਨਾ ਜੀ। ਆਓ ਆਪਾਂ ਸਾਰਿਆਂ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਅਰਜ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਗੁਰੂ ਪਾਤਸ਼ਾਹ ਜੀ ਦੀਆਂ ਵਡਿਆਈਆਂ ਦੇ ਵਿੱਚ ਥੋੜ੍ਹਾ ਜਿਹਾ ਸਮਾਂ ਬਤੀਤ ਕਰਦੇ ਹਾਂ। ਵੀਡੀਓ ਨੂੰ ਅੰਤ ਤੱਕ ਦੇਖਿਓ ਜੇ ਸੱਚਮੁੱਚ ਆਪਣੇ ਜੀਵਨ ਦੇ ਵਿੱਚ ਕੁਝ ਪਾਉਣਾ ਚਾਹੁੰਦੇ ਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਰਦਾਸ ਕਰੀਏ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ, ਹੇ ਸੱਚਿਆ ਪਾਤਸ਼ਾਹ, ਸਾਨੂੰ ਤੁਸੀਂ ਜਿਹੋ ਜਿਹੇ ਸਿੱਖ ਬਣਾਉਣਾ ਚਾਹੁੰਦੇ ਹੋ ਅਸੀਂ ਉਹੋ ਜਿਹੇ ਬਣ ਜਾਈਏ, ਕਿਉਂਕਿ ਸਿੱਖ ਤਾਂ ਅੱਜ ਵੀ ਹੈਗੇ ਆ ਜੀ, ਪਰ ਸ਼ਿਕਵੇ ਸ਼ਿਕਾਇਤਾਂ ਵਾਲੇ। ਹੁਣ ਕਿਹੋ ਜਿਹੇ ਸਿੱਖ ਗੁਰੂ ਪਾਤਸ਼ਾਹ ਜੀ ਨੂੰ ਚਾਹੀਦੇ, ਉਹ ਇਸ ਸਾਖੀ ਦੇ ਵਿੱਚ ਤੁਸੀਂ ਜਾਣਨਾ ਕਰੋਗੇ। ਕਹਿੰਦੇ ਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀ। ਉਸ ਵੇਲੇ ਗੁਰਗੱਦੀ ਦੇ ਉੱਤੇ ਸੁਸ਼ੋਭਿਤ ਸੀਗੇ ਤੇ ਜਿਹੜੀਆਂ ਵੀ ਸੰਗਤਾਂ ਉਹਨਾਂ ਦੇ ਦਰਸ਼ਨ ਦੀਦਾਰ ਲਈ ਜਾਂਦੀਆਂ ਜਾਂ ਕੋਈ ਭੇਟਾ ਲੈ ਕੇ ਜਾਂਦੀਆਂ, ਕੋਈ ਦਸਵੰਧ ਲੈ ਕੇ ਜਾਂਦੀਆਂ ਜਾਂ ਗੁਰੂ ਪਾਤਸ਼ਾਹ ਜੀ ਦੇ ਨਾਲ ਵੈਸੇ ਹੀ ਬਚਨ ਬਿਲਾਸ ਕਰਨ ਜਾਂਦੀਆਂ, ਉਹ ਅਕਸਰ ਤੁਰ ਕੇ ਕਾਫਲਿਆਂ ਦੇ ਰੂਪ ਵਿੱਚ ਜਾਇਆ ਕਰਦੀਆਂ ਸੀ, ਕਿਉਂਕਿ ਅੱਜ ਦੀ ਤਰ੍ਹਾਂ ਨਾ ਤਾਂ ਆਵਾਜਾਈ ਦੇ ਇੰਨੇ ਜ਼ਿਆਦਾ ਸਾਧਨ ਸੀ ਤੇ ਨਾ ਹੀ ਕੋਈ ਵਧੀਆ ਤੇ ਪੱਕੀਆਂ ਸੜਕਾਂ ਦਾ ਪ੍ਰਬੰਧ ਸੀ। ਕੱਚੇ ਰਸਤੇ, ਉਜਾੜ ਬਿਆਬਾਨ, ਜੰਗਲਾਂ ਵਿੱਚੋਂ ਦੀ ਹੁੰਦੇ ਹੋਏ ਪ੍ਰੇਮ ਦੇ ਭਿੱਜੇ ਹੋਏ ਜਿਹੜੇ ਲੋਕ ਸੀ, ਗੁਰਸਿੱਖ ਸੀ, ਸਾਧ ਸੰਗਤ ਸੀ, ਉਹ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਸੀ। ਤਾਂ ਕਹਿੰਦੇ ਨੇ ਕਿ ਕਿਸੇ ਪਿੰਡੋਂ ਕਾਫਲਾ ਚੱਲਿਆ, ਇੱਕ ਦੋ ਦੋ ਕਰਕੇ ਉਹ ਕਾਫਲਾ ਕਾਫੀ ਵੱਡਾ ਹੋ ਗਿਆ, ਕਾਫੀ ਸੰਗਤ ਰਲ ਗਈ ਤੇ ਉਹਨਾਂ ਨੇ ਚਾਲੇ ਪਾ ਕੇ ਰਾਹ ਦੇ ਵਿੱਚ ਖਾਣਾ ਬਣਾਉਣ ਲਈ ਥੋੜ੍ਹਾ ਬਹੁਤ ਰਾਸ਼ਨ ਪਾਣੀ ਦਾ ਵੀ ਪ੍ਰਬੰਧ ਕਰ ਲਿਆ ਜੀ। ਸਾਰਾ ਦਿਨ ਉਹ ਚੱਲਦੇ ਜਾਂਦੇ ਕੱਚੇ ਰਸਤੇ ਦੇ ਉੱਤੋਂ ਵਾਹਿਗੁਰੂ ਦਾ ਨਾਮ ਜਪਦੇ ਤੇ ਜਿੱਥੇ ਕਦੇ ਸ਼ਾਮਾਂ ਪੈ ਜਾਂਦੀਆਂ ਜਾਂ ਥੱਕ ਜਾਂਦੇ ਤਾਂ ਆਰਾਮ ਕਰਨ ਲਈ ਪੜਾਅ ਕਰਦੇ। ਸੋ ਇਸ ਤਰ੍ਹਾਂ ਕਈ ਦਿਨ ਉਹਨਾਂ ਨੂੰ ਲੱਗੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਨ ਲਈ, ਅੰਮ੍ਰਿਤਸਰ ਜਾਣ ਦੇ ਲਈ। ਪਰ ਇੱਕ ਸਮਾਂ ਐਸਾ ਵੀ ਆਇਆ ਕਿ ਉਹ ਬਿਲਕੁਲ ਅੰਮ੍ਰਿਤਸਰ ਦੇ ਕੋਲ ਸੀ, ਪਰ ਉੱਥੇ ਉਹ ਬਹੁਤ ਜ਼ਿਆਦਾ ਹੁਣ ਥੱਕ ਚੁੱਕੇ ਸੀ। ਉਧਰੋਂ ਹਨੇਰਾ ਪੈ ਗਿਆ ਸੀ। ਸਾਰੇ ਜਥੇ ਨੇ ਰਲ ਕੇ ਮਸ਼ਵਰਾ ਕੀਤਾ ਵੀ ਕਿਉਂ ਨਾ ਅੱਜ ਆਪਾਂ ਇੱਥੇ ਹੀ ਪੜਾਅ ਕਰ ਲਈਏ। ਇਸ ਤੋਂ ਪਹਿਲਾਂ ਜਿੰਨੇ ਵੀ ਪੜਾਅ ਕੀਤੇ, ਉਹਦੇ ਵਿੱਚ ਉਹ ਸ਼ਾਮਾਂ ਨੂੰ ਖਾਣਾ ਵਗੈਰਾ ਬਣਾਉਂਦੇ, ਲੰਗਰ ਪ੍ਰਸ਼ਾਦਾ ਤਿਆਰ ਕਰਦੇ, ਸਾਰੀ ਸੰਗਤ ਰਲ ਮਿਲ ਕੇ ਖਾਣਾ ਬਣਾਉਂਦੀ ਤੇ ਫਿਰ ਆਪ ਛਕਦੀ ਤੇ ਦੂਸਰਿਆਂ ਨੂੰ ਛਕਾਉਂਦੀ। ਪਰ ਅੱਜ ਹੁਣ ਇੰਨਾ ਜ਼ਿਆਦਾ ਥੱਕ ਗਏ ਸੀ ਕਿ ਉਹਨਾਂ ਵਿੱਚ ਕਿਸੇ ਦੇ ਵਿੱਚ ਵੀ ਪ੍ਰਸ਼ਾਦਾ ਪਾਣੀ ਤਿਆਰ ਕਰਨ ਦੀ ਹਿੰਮਤ ਨਾ ਰਹੀ। ਰਾਤ ਨੂੰ ਜਿੱਥੇ ਉਹ ਰੁਕੇ ਆ, ਕਹਿੰਦੇ ਉੱਥੇ ਅੰਬਾਂ ਦਾ ਬਾਗ ਸੀ। ਕਿਸੇ ਬਾਗ ਦੇ ਵਿੱਚ ਸੰਘਣੇ ਰੁੱਖਾਂ ਦੇ ਥੱਲੇ ਉਹਨਾਂ ਨੇ ਪੜਾਅ ਕੀਤਾ, ਰਹਿਣਾ ਕੀਤਾ। ਦਿਨ ਗਰਮੀਆਂ ਦੇ ਸੀ ਤੇ ਕਿਉਂਕਿ ਆਪਾਂ ਜਾਣਦੇ ਹਾਂ ਕਿ ਅੰਬਾਂ ਦੀ ਜਿਹੜੀ ਰੁੱਤ ਹੈ ਉਹ ਅਕਸਰ ਗਰਮੀਆਂ ਦੇ ਵਿੱਚ ਆਉਂਦੀ ਹੈ। ਸੋ ਉੱਥੇ ਉਹਨਾਂ ਨੇ ਆਰਾਮ ਕਰਨਾ ਕੀਤਾ ਤੇ ਉਹ ਅੰਬਾਂ ਦੇ ਬਾਗ ਦਾ ਜਿਹੜਾ ਮਾਲਕ ਸੀ ਨਾ, ਉਹਨੂੰ ਉਹਦੇ ਕਰਿੰਦਿਆਂ ਨੇ ਕਹਿ ਲਓ ਜਾਂ ਉਹਦੇ ਬੰਦਿਆਂ ਨੇ ਜਦੋਂ ਰਾਤ ਨੂੰ ਗੇੜਾ ਮਾਰਨਾ ਇਹ ਦੇਖਿਆ ਕਿ ਇੱਥੇ ਤੇ ਸਾਧ ਸੰਗਤ ਸੁੱਤੀ ਪਈ ਹੈ। ਉਹਨਾਂ ਨੇ ਜਾ ਕੇ ਦੱਸਣਾ ਕੀਤਾ ਵੀ ਜਿਹੜਾ ਅੰਬਾਂ ਦੇ ਬਾਗ ਦਾ ਕਹਿ ਲਓ ਮਾਲਕ ਆ ਨਾ, ਉਹ ਵੀ ਗੁਰੂ ਘਰ ਦੇ ਉੱਤੇ ਬਹੁਤ ਜ਼ਿਆਦਾ ਸ਼ਰਧਾ, ਬਹੁਤ ਜ਼ਿਆਦਾ ਆਸਥਾ ਰੱਖਦਾ ਸੀ, ਪਰ ਆਪਣੇ ਘਰ ਦੇ ਤੇ ਕਬੀਲਦਾਰੀ ਦੇ ਕੰਮਾਂ ਕਾਰਾਂ ਦੇ ਚੱਲਦਿਆਂ ਉਹਦੇ ਕੋਲੇ ਸਮਾਂ ਹੀ ਨਹੀਂ ਸੀ ਲੱਗ ਪਾਉਂਦਾ ਕਿ ਉਹ ਗੁਰੂ ਪਿਤਾ ਦੀ ਕਹਿ ਲਓ ਕਿ ਦਰਸ਼ਨ ਦੀਦਾਰ ਕਰਨ ਲਈ ਗੁਰੂ ਪਿਤਾ ਜੀ ਨੂੰ ਮਿਲਣ ਜਾਣ, ਤਾਂ ਉਹਦੇ ਕੋਲ ਇੰਨਾ ਸਮਾਂ ਨਹੀਂ ਸੀ ਨਿਕਲ ਪਾਉਂਦਾ ਕਿ ਉਹ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਜਾਵੇ। ਪਰ ਉਹਦੀ ਸ਼ਰਧਾ ਬੜੀ ਸੀ। ਹੁਣ ਜਦੋਂ ਉਹਨੂੰ ਪਤਾ ਲੱਗਿਆ ਵੀ ਸੰਗਤ ਉੱਥੇ ਠਹਿਰੀ ਹੋਈ ਆ, ਤਾਂ ਇਹ ਗੁਰਸਿੱਖ ਆਪਣੀ ਜਿਹੜੀ ਉਹਦੀ ਘਰਵਾਲੀ ਸੀ ਉਹਨੂੰ ਕਹਿੰਦਾ ਵੀ ਮੈਂ ਉਹਨਾਂ ਸੰਗਤਾਂ ਨੂੰ ਮਿਲਣ ਜਾਵਾਂਗਾ ਤੇ ਬਾਅਦ ਵਿੱਚ ਤੁਸਾਂ ਵੀ ਆ ਜਾਣਾ, ਬੱਚਿਆਂ ਨੂੰ ਤਿਆਰ ਕਰ ਦਿਓ। ਇਹ ਉਹਨਾਂ ਨੂੰ ਮਿਲਣ ਜਾਂਦਾ ਜੀ ਅੰਬਾਂ ਦੇ ਬਾਗ ਦਾ ਮਾਲਕ। ਜਦੋਂ ਜਾਂਦਾ ਤੇ ਕੀ ਦੇਖਦਾ ਵੀ ਸਾਰੇ ਜਿਹੜੇ ਯਾਤਰੀ ਹੈਗੇ ਆ ਨਾ ਜਥੇ ਦੇ, ਉਹ ਸਾਰੇ ਸੁੱਤੇ ਪਏ ਆ ਤੇ ਕਿਸੇ ਨੇ ਕੋਈ ਖਾਣਾ ਬਾਣਾ ਨਹੀਂ ਬਣਾਇਆ, ਕਿਉਂਕਿ ਜਦੋਂ ਕੋਈ ਬੰਦਾ ਖਾਣਾ ਬਣਾਉਂਦਾ, ਚੁੱਲ੍ਹਾ ਕੋਈ ਲੱਕੜਾਂ ਦਾ, ਕੋਈ ਅੱਗ ਦਾ, ਕੋਈ ਦੂਰ ਦੂਰ ਨਿਸ਼ਾਨ ਹੁੰਦਾ ਵਾ, ਪਤਾ ਲੱਗ ਜਾਂਦਾ ਇਹਨਾਂ ਨੇ ਕੁਝ ਖਾਇਆ ਜਾਂ ਪਕਾਇਆ ਹੈਗਾ। ਉਹਨੂੰ ਪਤਾ ਲੱਗ ਜਾਂਦਾ ਵੀ ਇਹ ਜਿਹੜੀ ਸੰਗਤ ਆ ਨਾ ਬਹੁਤ ਦੂਰੋਂ ਚੱਲੀ ਹੋਏਗੀ, ਭੁੱਖੀ ਭਾਣੀ ਹੋਵੇਗੀ ਤੇ ਐਦਾਂ ਹੀ ਥੱਕੀ ਹਾਰੀ ਸੌਂ ਗਈ ਹੋਵੇਗੀ। ਵਾਪਸ ਘਰੇ ਚਲਾ ਜਾਂਦਾ ਬਿਨਾਂ ਕਿਸੇ ਨੂੰ ਡਿਸਟਰਬ ਕੀਤਿਆਂ। ਘਰੇ ਜਾ ਕੇ ਆਪਣੀ ਧਰਮ ਪਤਨੀ ਨੂੰ ਕਹਿੰਦਾ ਵੀ ਕਰਮਾਂ ਵਾਲੀਏ, ਅੱਜ ਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਸੇਵਾ ਬਖਸ਼ਣੀ ਕੀਤੀ ਆ। ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਜਿਹੜਾ ਜਥਾ ਜਾ ਰਿਹਾ ਉਹ ਬਹੁਤ ਥੱਕ ਹਾਰ ਕੇ ਆਪਣੇ ਅੰਬਾਂ ਦੇ ਬਾਗ ਵਿੱਚ ਸੁੱਤਾ ਪਿਆ ਏ ਤੇ ਮੈਨੂੰ ਲੱਗਦਾ ਕਿਸੇ ਨੇ ਪ੍ਰਸ਼ਾਦਾ ਪਾਣੀ ਵੀ ਨਹੀਂ ਛਕਿਆ। ਤੂੰ ਇਸ ਤਰ੍ਹਾਂ ਕਰਕੇ ਸਾਰੇ ਜਥੇ ਦੇ ਲਈ ਪ੍ਰਸ਼ਾਦਾ ਪਾਣੀ ਤਿਆਰ ਕਰ ਦੇ ਤੇ ਆਪਾਂ ਉੱਥੇ ਲੈ ਕੇ ਚੱਲਦੇ ਆਂ। ਦੋਨਾਂ ਜੀਆਂ ਨੇ ਬੜੇ ਹੀ ਪ੍ਰੇਮ ਨਾਲ ਲੰਗਰ ਪ੍ਰਸ਼ਾਦਾ ਤਿਆਰ ਕੀਤਾ। ਜਾਂਦੇ ਨੇ, ਸਾਰੀ ਸੰਗਤ ਨੂੰ ਜਗਾਉਂਦੇ ਨੇ ਜੀ। ਜਗਾ ਕੇ ਬੱਚੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਉਹ ਪ੍ਰਸ਼ਾਦਾ ਪਾਣੀ ਛਕਾਉਣਾ ਕਰਦੇ ਨੇ। ਛਕਾਉਣ ਤੋਂ ਬਾਅਦ ਜਿਹੜੇ ਕੋਈ ਬਜ਼ੁਰਗ ਹੁੰਦੇ ਨੇ ਉਹ ਜਥੇ ਦੇ ਵਿੱਚ ਕਈ ਵੱਡੀ ਉਮਰ ਦੇ ਸਿਆਣੇ ਬਾਬੇ ਜਾਂ ਬੇਬੇ ਵੀ ਸੀਗੀਆਂ, ਉਹਨਾਂ ਦਾ ਦੋਨਾਂ ਪਤੀ ਪਤਨੀਆਂ ਨੇ ਪੈਰ ਹੱਥ ਧੋਣੇ, ਲੱਤਾਂ ਬਾਹਾਂ ਘੁੱਟੀਆਂ, ਬਹੁਤ ਸੇਵਾ ਕੀਤੀ ਸਾਧ ਸੰਗਤ ਜੀ।
ਤੇ ਜਦੋਂ ਸਵੇਰ ਹੋਇਆ ਉਸ ਵੇਲੇ ਅੰਬਾਂ ਦੇ ਭਰ ਕੇ ਟੋਕਰੇ ਲਿਆ ਕੇ ਸਭ ਨੂੰ ਰਜਮੇ ਅੰਬ ਵੀ ਦਿੱਤੇ ਛਕਣ ਦੇ ਲਈ, ਰਸਤੇ ਦੇ ਲਈ ਵੀ, ਤੇ ਉੱਥੇ ਵੀ ਛਕਾਏ ਤੇ ਨਾਲ ਕੁਝ ਟੋਕਰੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਇਹਨਾਂ ਟੋਕਰਿਆਂ ਨੂੰ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਪਿਤ ਕਰ ਦੇਣਾ, ਸੰਗਤ ਨੂੰ ਛਕਾਉਣਾ ਕਰਨਾ ਸਾਡੇ ਵੱਲੋਂ ਇੰਨੀ ਕੁ ਬੇਨਤੀ ਹੈ। ਇਹ ਹਾਜ਼ਰੀ ਸਾਡੀ ਤੁਸਾਂ ਨੇ ਜ਼ਰੂਰ ਲਵਾਉਣਾ। ਅਸੀਂ ਹਰ ਸਾਲ ਸੋਚਦੇ ਸੀ ਕਿ ਇਹ ਅੰਬ ਗੁਰੂ ਪਾਤਸ਼ਾਹ ਜੀ ਨੂੰ ਲੈ ਕੇ ਜਾਵਾਂਗੇ, ਪਰ ਕੰਮਾਂ ਕਾਰਾਂ ਦੇ ਵਿੱਚ ਸਾਡੇ ਤੋਂ ਜਾ ਹੀ ਨਹੀਂ ਹੋਇਆ। ਸੰਗਤ ਜੀ ਉਹਨਾਂ ਦੇ ਵੱਲੋਂ ਕੀਤੀ ਹੋਈ ਸੇਵਾ ਭਾਵਨਾ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ, ਸੰਗਤ ਸਾਰੀ ਪ੍ਰਭਾਵਿਤ ਵੀ ਹੋਈ। ਉਹਨਾਂ ਨੇ ਝੱਟ ਇਹ ਗੱਲ ਉਹਨਾਂ ਦੀ ਮੰਨ ਲਈ, ਸਿਰ ਤੇ ਉਹਨਾਂ ਦੇ ਟੋਕਰੇ ਉਹਨਾਂ ਚੁੱਕ ਲਏ ਤੇ ਇਹਨਾਂ ਨੇ ਸੰਗਤ ਨੂੰ ਵਿਦਾਈ ਦਿੱਤੀ। ਹੁਣ ਗੁਰੂ ਪਾਤਸ਼ਾਹ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਂਦੀ ਹੈ ਸੰਗਤ, ਮੱਥਾ ਟੇਕਦੀ ਹੈ, ਅੰਬਾਂ ਦੇ ਟੋਕਰੇ ਸਾਹਮਣੇ ਰੱਖ ਕੇ ਸਾਰੀ ਵਿਥਿਆ ਸੁਣਾਉਂਦੇ ਨੇ ਕਿ ਸੱਚੇ ਪਾਤਸ਼ਾਹ ਜੀਓ, ਇਸ ਤਰ੍ਹਾਂ ਆਪ ਦੇ ਘਰ ਦਾ ਇੱਕ ਪ੍ਰੇਮੀ ਸਿੱਖ ਜੋੜਾ ਜੋ ਸਾਨੂੰ ਰਾਤ ਨੂੰ ਮਿਲਣ ਆਇਆ, ਪ੍ਰਸ਼ਾਦਾ ਪਾਣੀ ਛਕਾਇਆ ਸਾਨੂੰ ਭੁੱਖਿਆਂ ਨੂੰ ਸਭ ਨੂੰ, ਤੇ ਨਾਲ ਹੀ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਸੇਵਾ ਵੀ ਕੀਤੀ, ਲੱਤਾਂ ਬਾਹਾਂ ਵੀ ਘੁੱਟੀਆਂ, ਤੇ ਆਹ ਜਿਹੜੇ ਅੰਬਾਂ ਦੇ ਟੋਕਰੇ ਨੇ ਨਾ, ਇਹ ਆਪ ਜੀ ਦੇ ਲਈ ਉਹਨਾਂ ਨੇ ਭੇਜੇ ਨੇ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹ ਅੰਬ ਛਕਣ ਲਈ ਬੜੇ ਹੀ ਆਨੰਦ ਵਿੱਚ, ਬੜੇ ਹੀ ਪ੍ਰਸੰਨ ਹੋ ਕੇ ਚੁੱਕਿਆ। ਅੰਬ ਦੀ ਜਦੋਂ ਕਹਿੰਦੇ ਆ ਨਾ ਇੱਕ ਦੰਦੀ, ਇੱਕ ਬਾਈਟ ਮੂੰਹ ਦੇ ਵਿੱਚ ਪਾਈ, ਬੜਾ ਮਿੱਠਾ ਉਹਨੂੰ, ਬੜਾ ਰਸੀਲਾ ਅੰਬ ਸੀ। ਛਕ ਕੇ ਬੜੇ ਆਨੰਦਤ, ਬੜੇ ਆਨੰਦ ਦੇ ਵਿੱਚ ਪ੍ਰਸੰਨ ਹੋ ਕੇ ਕਹਿੰਦੇ, ਭਾਈ ਗੁਰਸਿੱਖਾ ਤੇਰਾ ਲੋਕ ਸੁਖੀਆ। ਦੂਸਰੀ ਵਾਰ ਜਦੋਂ ਅੰਬ ਮੂੰਹ ਦੇ ਵਿੱਚ ਪਾਉਣਾ ਕੀਤਾ ਤੇ ਕਹਿੰਦੇ, ਗੁਰਸਿੱਖਾ ਤੇਰਾ ਪਰਲੋਕ ਸੁਖੀਆ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਜਿਵੇਂ ਜਿਵੇਂ ਅੰਬ ਛਕ ਰਹੇ ਨੇ, ਉਹਦੇ ਲੋਕ ਪਰਲੋਕ ਸੁਹੇਲੇ ਕਰ ਰਹੇ ਨੇ। ਸੱਚੇ ਪਾਤਸ਼ਾਹ ਜੀ ਦੀ ਇੰਨੀ ਮੌਜ ਬਣੀ ਦੇਖ ਕੇ ਉਸੇ ਗੁਰੂ ਘਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਅਕਸਰ ਕੂਰਮ ਨਾਂ ਦਾ ਇੱਕ ਗੁਰਸਿੱਖ ਵੀ ਆਉਂਦਾ ਸੀ ਜੀ। ਉਹਨੇ ਜਦੋਂ ਦੇਖਿਆ ਵੀ ਪਾਤਸ਼ਾਹ ਜੀ ਅੰਬ ਛਕ ਰਹੇ ਨੇ ਤੇ ਅੰਬਾਂ ਦਾ ਮਾਲਕ ਖੁਦ ਵੀ ਨਹੀਂ ਆਇਆ, ਸਿਰਫ ਕਿਸੇ ਦੇ ਹੱਥ ਭੇਜਿਆ, ਫਿਰ ਵੀ ਗੁਰੂ ਪਾਤਸ਼ਾਹ ਜੀ ਦੇਖੋ ਕਿਵੇਂ ਲੋਕ ਸੁਖੀਆ ਪਰਲੋਕ ਸੁਹੇਲਾ ਕਰ ਰਹੇ ਨੇ। ਉਹਦਾ ਤੇ ਮੇਰੇ ਵੀ ਤਾਂ ਅੰਬਾਂ ਦੇ ਬਾਗ ਨੇ ਤੇ ਮੈਂ ਐਵੇਂ ਹੀ ਮੌਕਾ ਖੁੰਝਾ ਰਿਹਾ ਵਾਂ, ਮੈਂ ਇਦੋਂ ਪਹਿਲੋਂ ਕਿਉਂ ਨਾ ਲੈ ਕੇ ਆਇਆ ਇਹ ਅੰਬ ਗੁਰੂ ਪਾਤਸ਼ਾਹ ਜੀ ਦੇ ਲਈ। ਜੇ ਮੈਨੂੰ ਪਤਾ ਹੁੰਦਾ ਕਿ ਪਾਤਸ਼ਾਹ ਜੀ ਨੂੰ ਇੰਨੇ ਪਸੰਦ ਨੇ ਅੰਬ, ਤਾਂ ਮੈਂ ਵੀ ਲਿਆ ਕੇ ਆਪਣੇ ਲੋਕ ਤੇ ਪਰਲੋਕ ਸੁਹੇਲੇ ਕਰ ਲੈਂਦਾ। ਹੁਣ ਕੁਰਮ ਨੇ ਜਦੋਂ ਇਹ ਦ੍ਰਿਸ਼ ਦੇਖਿਆ ਨਾ, ਤਾਂ ਜੀ ਜਿਹੜੀਆਂ ਸਿੱਖਾਂ ਨੇ, ਸੰਗਤਾਂ ਨੇ ਉਹਦੀਆਂ ਗੱਲਾਂ ਦੱਸੀਆਂ ਸੀ, ਉਹਦੀ ਸੇਵਾ ਭਾਵਨਾ ਦੀਆਂ, ਉਸ ਵੇਲੇ ਕੁਰਮ ਉੱਥੇ ਨਹੀਂ ਸੀ। ਕੁਰਮ ਉਦੋਂ ਆਇਆ ਜਦੋਂ ਪਾਤਸ਼ਾਹ ਜੀ ਵਰ ਦੇ ਰਹੇ ਸੀ ਤੇ ਜਦੋਂ ਸੰਗਤਾਂ ਉਹਦੇ ਸਾਰੇ ਸੇਵਾ ਭਾਵਨਾ ਬਾਰੇ ਗੱਲਾਂ ਕਰ ਰਹੀਆਂ ਸੀ, ਉਦੋਂ ਉਹ ਉੱਥੇ ਨਹੀਂ ਸੀ।
ਕੁਰਮ ਘਰੇ ਜਾਂਦਾ ਜੀ, ਘਰੇ ਜਾ ਕੇ ਆਪਣੇ ਬਾਗ ਦੇ ਵਿੱਚੋਂ ਕੁਝ ਅੰਬਾਂ ਦੇ ਟੋਕਰੇ ਤਿਆਰ ਕਰਵਾਉਂਦਾ, ਤੜਵਾਉਂਦਾ ਤੇ ਦੋ ਚਾਰ ਦਿਨਾਂ ਬਾਅਦ ਬਹੁਤ ਲੰਬਾ ਪੈਂਡਾ ਤੈਅ ਕਰਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪਣੇ ਨੌਕਰ ਚਾਕਰਾਂ ਦੇ ਨਾਲ ਅੰਬਾਂ ਦੇ ਟੋਕਰੇ ਦੇ ਨਾਲ ਹਾਜ਼ਰ ਹੁੰਦਾ। ਗੁਰੂ ਪਾਤਸ਼ਾਹ ਜੀ ਦੇ ਅੱਗੇ ਟੋਕਰੇ ਰੱਖਦਾ, ਹੱਥ ਜੋੜ ਕੇ ਬੇਨਤੀ ਕਰਦਾ, ਪਾਤਸ਼ਾਹ ਜੀਓ, ਆਪ ਜੀ ਦੇ ਲਈ ਮੈਂ ਆਪਣੇ ਬਾਗ ਦੇ ਵਿੱਚੋਂ ਮਿੱਠੇ ਤੇ ਰਸੀਲੇ ਅੰਬ ਲੈ ਕੇ ਆਇਆ, ਆਪ ਜੀ ਇਹਨੂੰ ਛਕਣਾ ਕਰੋ ਤੇ ਨਾਲ ਹੀ ਸੰਗਤ ਨੂੰ ਵੀ ਛਕਣ ਲਈ ਆਗਿਆ ਬਖਸ਼ੋ, ਪੌਣਾ ਕਰੋ। ਪਰ ਪਾਤਸ਼ਾਹ ਨੇ ਉਹਦੇ ਵੱਲ ਵੇਖਿਆ ਤੱਕ ਨਹੀਂ। ਉਹਨੇ ਫੇਰ ਬੇਨਤੀ ਕੀਤੀ ਥੋੜੀ ਦੇਰ ਬਾਅਦ, ਪਾਤਸ਼ਾਹ ਜੀ, ਮੈਂ ਆਪ ਜੀ ਦੇ ਲਈ ਅੰਬ ਲੈ ਕੇ ਆਇਆ। ਸੱਚੇ ਪਾਤਸ਼ਾਹ ਜੀ ਕਹਿੰਦੇ, ਕੋਈ ਗੱਲ ਨਹੀਂ ਭਾਈ, ਰੱਖ ਦੇ, ਇੱਥੇ ਰੱਖ ਦੇ। ਜਦੋਂ ਤੀਜੀ ਵਾਰ ਕਿਹਾ ਨਾ, ਪਾਤਸ਼ਾਹ ਜੀ ਤੁਸੀਂ ਅੰਬ ਕਿਉਂ ਨਹੀਂ ਖਾ ਰਹੇ ਹੋ, ਤੁਸੀਂ ਦੇਖ ਤੱਕ ਨਹੀਂ ਰਹੇ ਹੋ, ਤੁਸੀਂ ਅੰਬ ਛਕਣਾ ਕਰੋ, ਨਾਲੇ ਸੰਗਤਾਂ ਨੂੰ ਛਕਾਓ। ਤਾਂ ਪਾਤਸ਼ਾਹ ਜੀ ਕਹਿੰਦੇ, ਕਿਉਂ ਭਾਈ, ਤੈਨੂੰ ਇੰਨੀ ਕਾਹਲ ਕਿਉਂ ਆਈ ਹੈ? ਕਹਿੰਦਾ, ਪਾਤਸ਼ਾਹ ਜੀ, ਮੈਂ ਵੀ ਆਪ ਜੀ ਦੇ ਚਰਨਾਂ ਵਿੱਚ ਅੰਬ ਭੇਟਾ ਕਰਕੇ ਆਪ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦਾ ਵਾਂ। ਗੁਰੂ ਸਾਹਿਬ ਜੀ ਕਹਿੰਦੇ, ਕੋਈ ਗੱਲ ਨਹੀਂ, ਅਸੀਂ ਅੰਬ ਨਹੀਂ ਛਕਣਾ, ਜਦੋਂ ਸਾਡਾ ਮਨ ਹੋਇਆ ਅਸੀਂ ਉਦੋਂ ਛਕਾਂਗੇ। ਹੁਣ ਉਹ ਜਿਹੜਾ ਸਿੱਖ ਆ, ਉਹਦਾ ਭਰੋਸਾ ਥੋੜਾ ਥਿੜਕ ਗਿਆ। ਕਹਿੰਦਾ, ਸੱਚੇ ਪਾਤਸ਼ਾਹ ਜੀ, ਕੁਝ ਦਿਨ ਪਹਿਲਾਂ ਸੰਗਤ ਕਿਸੇ ਦੇ ਅੰਬ ਲੈ ਕੇ ਆਈ, ਉਹ ਬੰਦਾ ਆਪ ਵੀ ਨਹੀਂ ਆਇਆ, ਤੁਸੀਂ ਉਹਦੇ ਅੰਬ ਵੀ ਬੜੇ ਪਿਆਰ ਨਾਲ ਬਿਨਾਂ ਕਹੇ ਤੋਂ ਛਕੇ, ਬਹੁਤ ਜ਼ਿਆਦਾ ਉਹਨਾਂ ਨੂੰ ਆਸ਼ੀਰਵਾਦ ਅਸੀਸਾਂ ਵੀ ਦਿੱਤੀਆਂ, ਤੇ ਮੈਂ ਜਾਣਦਾ ਆਪ ਜੀ ਦੇ ਮੂੰਹੋਂ ਨਿਕਲਿਆ ਇੱਕ ਇੱਕ ਬੋਲ ਜ਼ਰੂਰ ਸੱਚ ਹੁੰਦਾ ਜੀ, ਸੋ ਆਪ ਮੇਰੇ ਵੱਲੋਂ ਲਿਆਂਦੀ ਗਈ ਇਹ ਭੇਟਾ ਵੱਲ ਦੇਖ ਤੱਕ ਨਹੀਂ ਰਹੇ, ਤੇ ਐਸਾ ਕਿਉਂ ਕਰ ਰਹੇ ਹੋ? ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜਾ ਅੰਬ ਤੂੰ ਲੈ ਕੇ ਆਇਆ, ਇਹ ਰੀਸ ਕਰਕੇ ਲੈ ਕੇ ਆਇਆ ਭਾਈ, ਅੰਬਾਂ ਦੇ ਬਾਗ ਤਾਂ ਤੇਰੇ ਪਹਿਲਾਂ ਵੀ ਸੀ, ਪਰ ਪਹਿਲਾਂ ਤੇਰੇ ਮਨ ਵਿੱਚ ਇਹ ਵਿਚਾਰ ਨਹੀਂ ਆਇਆ ਕਿ ਮੈਂ ਸੰਗਤ ਲਈ ਜਾਂ ਗੁਰੂ ਸਾਹਿਬਾਂ ਲਈ ਅੰਬ ਲੈ ਕੇ ਜਾਵਾਂ, ਪਰ ਜਿਹੜੇ ਉਸ ਦਿਨ ਅੰਬ ਆਏ ਸੀ ਉਹ ਭਾਵਨਾ, ਉਹ ਪ੍ਰੇਮ ਦੇ ਵਿੱਚ ਆਏ ਸੀਗੇ, ਇਸ ਕਰਕੇ ਅਸੀਂ ਉਹ ਛਕੇ ਨਹੀਂ। ਉਹ ਅੰਬ ਨਹੀਂ ਸੀ, ਉਹ ਮੇਰੇ ਗੁਰਸਿੱਖ ਦਾ ਪਿਆਰ ਸੀ, ਸ਼ਰਧਾ ਸੀ, ਭਾਵਨਾ ਸੀ, ਸੇਵਾ ਤੇ ਸਿਮਰਨ ਸੀ। ਜਦੋਂ ਇਹ ਗੱਲ ਸੁਣੀ, ਅੱਖਾਂ ਨੀਵੀਆਂ ਕਰ ਲਈਆਂ। ਪਰ ਹੁਣ ਗੁਰੂ ਪਾਤਸ਼ਾਹ ਜੀ ਦੇ ਕੋਲ ਬੈਠਾ ਹੋਵੇ, ਕੋਈ ਦਰਸ਼ਨ ਦੀਦਾਰ ਹੋ ਰਹੇ ਹੋਣ ਸੱਚੇ ਪਾਤਸ਼ਾਹ ਜੀ ਦੇ, ਤੇ ਮਨ ਅੰਦਰੋਂ ਪਵਿੱਤਰ ਕਿਵੇਂ ਨਾ ਹੋਵੇ। ਗੁਰੂ ਪਾਤਸ਼ਾਹ ਜੀ ਦੇ ਨਾਲ ਬਚਨ ਬਿਲਾਸ ਕਰਦੇ ਕਰਦੇ ਉਹਦਾ ਮਨ ਬਿਲਕੁਲ ਨਿਰਮਲ ਹੋ ਗਿਆ, ਅੱਖਾਂ ਦੇ ਵਿੱਚੋਂ ਜਲ ਛਲਕ ਪਿਆ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਉਹ ਮੇਰੀ ਇਹ ਭਾਵਨਾ ਏ, ਭਾਵੇਂ ਮੈਂ ਰੀਸ ਕਰਕੇ ਲੈ ਕੇ ਆਇਆ, ਪਰ ਹੁਣ ਮੈਂ ਦਿਲੋਂ ਚਾਹੁੰਦਾ ਕਿ ਤੁਸੀਂ ਇਹ ਅੰਬਾਂ ਨੂੰ ਜ਼ਰੂਰ ਛਕਣਾ ਕਰੋ ਜੀ। ਗੁਰੂ ਸਾਹਿਬ ਜੀ ਕਹਿੰਦੇ, ਸੱਚਮੁੱਚ ਤੇਰੇ ਦਿਲ ਦੀ ਭਾਵਨਾ ਏ, ਸੱਚਮੁੱਚ ਤੂੰ ਚਾਹੁੰਦਾ ਅਸੀਂ ਇਹ ਅੰਬ ਛਕੀਏ? ਕਹਿੰਦਾ, ਹਾਂ ਪਾਤਸ਼ਾਹ ਜੀ। ਕਹਿੰਦੇ, ਠੀਕ ਆ ਭਾਈ। ਗੁਰੂ ਸਾਹਿਬ ਜੀ ਕਹਿੰਦੇ, ਇਹ ਅੰਬ ਅਸੀਂ ਜ਼ਰੂਰ ਛਕਾਂਗਾ, ਪਰ ਛਕਾਂਗੇ ਜਦੋਂ ਅਸੀਂ ਸੱਤਵੇਂ ਜਾਮੇ ਦੇ ਵਿੱਚ ਆਵਾਂਗੇ।
ਇਹ ਤੇਰੇ ਨਾਲ ਸਾਡਾ ਵਾਅਦਾ ਰਿਹਾ। ਜੇ ਸੱਚਮੁੱਚ ਹੀ ਤੂੰ ਸਾਨੂੰ ਛਕਾਉਣਾ ਚਾਹੁੰਦਾ, ਜੇ ਸੱਚਮੁੱਚ ਤੇਰੇ ਵਿੱਚ ਰੀਸ ਨਹੀਂ ਤਾਂਘ ਆ, ਤਾਂ ਫਿਰ ਅਸੀਂ ਹੁਣ ਤੇਰੀ ਤਾਂਘ ਹੀ ਪਰਖਾਂਗੇ, ਤੇਰਾ ਪਿਆਰ ਹੀ ਪਰਖਾਂਗੇ। ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਜੀ, ਸੱਤਵੇਂ ਜਾਮੇ ਵਿੱਚ ਜਦੋਂ ਤੱਕ ਤੁਸੀਂ ਆਉਣਾ, ਮੈਂ ਉਦੋਂ ਤੱਕ ਮੈਂ ਖਬਰੇ ਰਹਿਣਾ ਕਿ ਨਹੀਂ ਰਹਿਣਾ। ਇੱਕ ਪੈਰ ਚੱਕ ਲਈਏ, ਦੂਜੇ ਦੀ ਆਸ ਨਹੀਂ। ਸੱਚੇ ਪਾਤਸ਼ਾਹ, ਮੈਂ ਉਸ ਵੇਲੇ ਤੱਕ ਰਹਿਣਾ, ਆਪ ਜੀ ਅੱਜ ਹੀ ਕਿਰਪਾ ਕਰੋ, ਅੱਜ ਹੀ ਬਖਸ਼ਿਸ਼ ਕਰੋ। ਗੁਰੂ ਸਾਹਿਬ ਜੀ ਕਹਿੰਦੇ, ਨਹੀਂ, ਤੈਨੂੰ ਅਸੀਂ ਮਰਨ ਨਹੀਂ ਦੇਣਾ ਕੁਰਮਿਆ, ਅਸੀਂ ਤੈਨੂੰ ਕੁਝ ਨਹੀਂ ਹੋਣ ਦੇਵਾਂਗੇ, ਪਰ ਇਹ ਤੇਰੇ ਨਾਲ ਵਾਅਦਾ ਏ ਕਿ ਜੇ ਸੱਚਮੁੱਚ ਤੂੰ ਪਿਆਰ ਦੀ ਜੋਤ ਜਗਾਈ ਰੱਖੀ, ਇੱਕ ਦਿਨ ਤੇਰੇ ਘਰ ਆ ਕੇ ਅੰਬ ਛਕਣਾ ਜ਼ਰੂਰ ਕਰਾਂਗੇ। ਚਲੋ ਜੀ, ਸਮਾਂ ਬੀਤਿਆ, ਗੁਰੂ ਪਾਤਸ਼ਾਹ ਜੀ ਨੇ ਵੀ ਆਪਣਾ ਸਰੀਰ ਤਿਆਗਿਆ, ਜੋਤੀ ਜੋਤ ਸਮਾਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਦੋਂ ਸੱਤਵੇਂ ਜਾਮੇ ਦੇ ਵਿੱਚ ਆਉਂਦੇ ਨੇ ਜੀ, ਇੱਕ ਦਿਨ ਦੀਵਾਨ ਚੱਲ ਰਿਹਾ ਸੀ ਤੇ ਇੱਕਦਮ ਉੱਠ ਕੇ ਕਹਿੰਦੇ, ਚਲੋ ਕੋਈ ਗੁਰੂ ਦਾ ਪਿਆਰਾ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ, ਅੱਜ ਉਹਦਾ ਇੰਤਜ਼ਾਰ ਖਤਮ ਕਰਕੇ ਆਉਂਦੇ। ਗੁਰੂ ਸਾਹਿਬ ਜੀ ਜਾਂਦੇ ਨੇ, ਨਾਲ ਕੁਝ ਸਿੰਘ ਨੇ, ਸੰਗਤ ਥੋੜੀ ਬਹੁਤ। ਤੇ ਜਦੋਂ ਜਾਂਦੇ ਨੇ, ਪਹਿਲਾ ਸਿੰਘ ਜਿਹੜਾ ਏ ਗੁਰੂ ਦੇ, ਉਹ ਜਾ ਕੇ ਕੁਰਮ ਨੂੰ ਕਹਿੰਦੇ ਨੇ ਕਿ ਜਿਹੜਾ ਮੰਜਾ ਡਾਹ ਕੇ ਅੰਬਾਂ ਦੇ ਬਾਗ ਦੇ ਵਿੱਚ ਬੈਠਾ ਕਾਫੀ ਬਜ਼ੁਰਗ ਹੋ ਚੁੱਕਿਆ, ਉਹਨੂੰ ਕਹਿੰਦੇ ਸੱਤਵੇਂ ਪਾਤਸ਼ਾਹ ਜੀ ਆਏ ਨੇ ਤੇਰੇ ਅੰਬਾਂ ਦੇ ਬਾਗ ਵਿੱਚ, ਤੇਰੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ, ਤੈਨੂੰ ਮਿਲਣਾ ਚਾਹੁੰਦੇ ਨੇ। ਫਟਾਫਟ ਖੜਾ ਹੁੰਦਾ, ਸੰਗਤ ਦੇ ਨਾਲ, ਸਿੱਖਾਂ ਦੇ ਨਾਲ ਜਾਂਦਾ, ਗੁਰੂ ਪਾਤਸ਼ਾਹ ਜੀ ਨੂੰ ਅੱਗੋਂ ਹੋ ਕੇ ਆਉਂਦਾ, ਮਿਲਦਾ। ਜਿਸ ਮੰਜੇ ਤੇ ਆਪ ਬੈਠਾ ਸੀ ਉਸ ਨੂੰ ਫਟਾਫਟ ਝਾੜ ਕੇ ਸਾਫ਼ ਸੁਥਰਾ ਕਰਕੇ ਪਾਤਸ਼ਾਹ ਜੀ ਦੇ ਬੈਠਣ ਲਈ ਅਰਜ਼ ਕਰਦਾ, ਬੇਨਤੀ ਕਰਦਾ, ਨਾਲੇ ਰੋਈ ਜਾ ਰਿਹਾ, ਚਰਨਾਂ ਤੇ ਮੱਥਾ ਟੇਕੀ ਜਾ ਰਿਹਾ, ਨਾਲੇ ਕਹਿ ਰਿਹਾ, ਪਾਤਸ਼ਾਹ ਜੀ, ਆਪਨੇ ਇਸ ਗਰੀਬ ਦੇ ਇਸ ਜਗ੍ਹਾ ਤੇ ਚਰਨ ਪਾ ਕੇ ਬੜਾ ਨਿਹਾਲ ਕੀਤਾ ਜੀ। ਆਪ ਗਰੀਬ ਨਿਵਾਜ਼ ਹੋ, ਆਪ ਸੱਚਮੁੱਚ ਦਿਲਾਂ ਦੀਆਂ ਜਾਣਦੇ ਹੋ। ਮੈਂ ਪਾਤਸ਼ਾਹ ਜੀ ਹੁਣ ਹਰ ਰੋਜ਼ ਇਹ ਸੋਚ ਰਿਹਾ ਸੀ ਕਿ ਪਤਾ ਨਹੀਂ ਇਹ ਸਰੀਰ ਕਦੋਂ ਮੈਨੂੰ ਧੋਖਾ ਦੇ ਜੇ, ਕਿਤੇ ਆਪ ਦੇ ਦਰਸ਼ਨਾਂ ਤੋਂ ਬਿਨਾਂ ਹੀ ਇਹ ਜਿੰਦ ਵਿਲਕਦੀ ਨਾ ਚਲੀ ਜਾਵੇ। ਕਹਿੰਦਾ, ਹੁਣ ਦੱਸੋ ਪਾਤਸ਼ਾਹ ਜੀ, ਮੈਂ ਆਪ ਜੀ ਲਈ ਕੋਈ ਪ੍ਰਸ਼ਾਦਾ ਪਾਣੀ ਤਿਆਰ ਕਰਵਾਵਾਂ? ਆਪ ਜੀ ਕੀ ਖਾਣਾ ਚਾਹੋਗੇ? ਮੈਂ ਆਪ ਜੀ ਦੇ ਲਈ ਕੋਈ ਸੇਵਾ ਕਰਨਾ ਚਾਹੁੰਦਾ ਵਾਂ। ਆਪ ਜੀ ਨੇ ਐਡੀ ਕਿਰਪਾ ਕੀਤੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਕੁਰਮਾ, ਤੇਰੇ ਨਾਲ ਵਾਅਦਾ ਅੰਬ ਖਾਣ ਦਾ ਹੋਇਆ ਸੀ, ਪ੍ਰਸ਼ਾਦੇ ਦੀ ਗੱਲ ਨਹੀਂ ਸੀ ਹੋਈ। ਤੇ ਕੁਰਮਾ ਧੰਨ ਧੰਨ ਕਹਿੰਦਾ ਰੋਣ ਲੱਗ ਪੈਂਦਾ, ਕਹਿੰਦਾ, ਪਾਤਸ਼ਾਹ ਜੀ, ਆਪ ਨੇ ਇੱਥੇ ਆਉਣਾ ਕੀਤਾ, ਮੈਂ ਆਪ ਜੀ ਦਾ ਇਸ ਲਈ ਬਹੁਤ ਸ਼ੁਕਰਗੁਜ਼ਾਰ ਹਾਂ। ਆਪ ਜੀ ਜਾਣਦੇ ਹੋ ਸੱਚੇ ਪਾਤਸ਼ਾਹ ਜੀ, ਉਹ ਪੋਹ ਦਾ ਮਹੀਨਾ ਚੱਲਦਾ ਪਿਆ ਏ, ਅੰਬ ਤਾਂ ਗਰਮੀ ਦੇ ਰੁੱਤੇ ਹੁੰਦੇ ਆ। ਮੈਨੂੰ ਵੀ ਮੇਰਾ ਵਾਅਦਾ ਯਾਦ ਏ, ਪਰ ਇਸ ਰੁੱਤ ਵਿੱਚ ਮੈਂ ਅੰਬ ਕਿਵੇਂ ਲਿਆ ਸਕਦਾ? ਆਪ ਕਿਉਂ ਮੇਰੀ ਪ੍ਰੀਖਿਆ ਲੈ ਰਹੇ ਹੋ ਪਾਤਸ਼ਾਹ ਜੀਓ? ਗੁਰੂ ਪਾਤਸ਼ਾਹ ਜੀ ਕਹਿੰਦੇ, ਕੁਰਮਾ, ਤੂੰ ਸਤਰਾਂ ਬਹੱਤਰਾਂ ਹੋ ਗਿਆ ਏ, ਮਤਲਬ ਤੂੰ ਸਤਰਾਂ ਬਹੱਤਰਾਂ ਸਾਲਾਂ ਦਾ ਹੋ ਗਿਆ ਏ ਤੇ ਤੈਨੂੰ ਹੁਣ ਦਿਖਦਾ ਵੀ ਘੱਟ ਏ। ਜਰਾ ਨਜ਼ਰ ਉਠਾ ਕੇ ਦੇਖ, ਤੂੰ ਕਹਿਣਾ ਅੰਬਾਂ ਦੀ ਰੁੱਤ ਹੈ ਨਹੀਂ, ਇਹ ਤਾਂ ਸਾਰੇ ਦਰਖਤ ਹੀ ਅੰਬਾਂ ਨਾਲ ਭਰੇ ਪਏ ਨੇ। ਤੇ ਤੁਸੀਂ ਹੈਰਾਨ ਹੋਵੋਗੇ ਸੰਗਤ ਜੀ, ਪੋਹ ਦੇ ਮਹੀਨੇ ਸਾਰੇ ਹੀ ਦਰਖਤ ਲਬਾ ਲਬ ਅੰਬਾਂ ਦੇ ਨਾਲ ਭਰੇ ਪਏ ਸੀ। ਕੁਰਮ ਨੇ ਗੁਰੂ ਪਾਤਸ਼ਾਹ ਜੀ ਦੇ ਫਿਰ ਚਰਨਾਂ ਵਿੱਚ ਅੰਬ ਅਰਪਿਤ ਕੀਤੇ ਔਰ ਪਾਤਸ਼ਾਹ ਜੀ ਨੇ ਬਹੁਤ ਹੀ ਪਿਆਰ ਦੇ ਨਾਲ ਉਹ ਛਕਣਾ ਕੀਤੇ। ਸਾਧ ਸੰਗਤ ਨੂੰ ਵੀ ਛਕਾਏ ਤੇ ਉਹ ਜਿਹੜੀ ਜਗ੍ਹਾ ਜਿੱਥੇ ਬਹਿ ਕੇ ਮੇਰੇ ਸੱਚੇ ਪਾਤਸ਼ਾਹ ਜੀ ਨੇ, ਮੇਰੇ ਗਰੀਬ ਨਵਾਜ ਨੇ ਪੋਹ ਦੇ ਮਹੀਨੇ ਦਰਖਤੀ ਅੰਬ ਲਾਏ ਤੇ ਛਕਣੇ ਕੀਤੇ, ਉਹ ਅੱਜ ਵੀ ਤੁਸੀਂ ਮੋਹਾਲੀ ਚੰਡੀਗੜ੍ਹ ਜਾਂਦੇ ਹੋ, ਚੰਡੀਗੜ੍ਹ ਦੇ ਵਿੱਚ ਉਹ ਜਗ੍ਹਾ ਅੰਬ ਸਾਹਿਬ ਗੁਰਦੁਆਰਾ ਉੱਥੇ ਸੁਸ਼ੋਭਿਤ ਹੈ। ਹੁਣ ਕਈ ਲੋਕ ਇੱਥੇ ਸ਼ੰਕੇ ਕਰਦੇ ਨੇ, ਐ ਨਹੀਂ ਹੋ ਸਕਦਾ, ਇਹ ਕਾਲਪਨਿਕ ਗੱਲਾਂ ਨੇ, ਐ ਇਤਿਹਾਸ ਏ, ਪੋਹ ਦੇ ਮਹੀਨੇ ਅੰਬ ਕਿਵੇਂ ਲੱਗਦੇ ਆ? ਤੁਸੀਂ ਸਰਚ ਕਰਕੇ ਦੇਖ ਸਕਦੇ ਹੋ ਜੀ, ਪਿਛਲੇ ਕੁਝ ਸਾਲ ਪਹਿਲਾਂ ਦੀ ਗੱਲ ਹੈ ਕਿ ਸੱਚਮੁੱਚ ਪੋਹ ਦੇ ਮਹੀਨੇ ਉੱਥੇ ਅੰਬ ਲੱਗੇ ਸੀ ਜੀ, ਕਿਉਂਕਿ ਮੇਰਾ ਗੁਰੂ ਗੁਰੂ ਮੇਰਾ ਗੁਰੂ ਸਮਰੱਥ ਹੈ ਜੀ, ਉਹ ਕੁਝ ਵੀ ਕਰ ਸਕਦਾ ਹੈ। ਤੁਹਾਡੇ ਜੀਵਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਕਿਉਂ ਨਾ ਚੱਲਦੀ ਹੋਵੇ, ਮੇਰਾ ਗੁਰੂ ਇੱਕ ਪਲ ਇੱਕ ਛਿਨ ਦੇ ਵਿੱਚ ਉਹਨੂੰ ਹੱਲ ਕਰ ਸਕਦਾ ਹੈ। ਪਰ ਲੋੜ ਕੀ ਹੈ? ਲੋੜ ਹੈ ਕੁਰਮ ਵਾਂਗੂ ਇੰਤਜ਼ਾਰ ਕਰਨ ਦੀ, ਆਪਣੇ ਪਾਤਸ਼ਾਹ ਉੱਤੇ, ਉਹਦੇ ਬੋਲਾਂ ਦੇ ਉੱਤੇ, ਉਹਦੇ ਬਚਨਾਂ ਦੇ ਉੱਤੇ, ਉਹਦੀ ਗੁਰਬਾਣੀ ਦੇ ਉੱਤੇ ਭਰੋਸਾ ਕਰਨ ਦੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਜਾਗਦੀ ਜੋਤ ਨੇ ਜੀ, ਹਾਜ਼ਰਾ ਹਜ਼ੂਰ ਨੇ, ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਕੋਈ ਅਰਦਾਸ ਬੇਨਤੀ ਆਪਦੀ ਦੁੱਖ ਤਕਲੀਫ ਨੂੰ ਲੈ ਕੇ ਕਰਦੇ ਹੋ, ਪਾਤਸ਼ਾਹ ਜੀ ਹੁਕਮਨਾਮਾ ਦੇ ਕੇ ਤੁਹਾਨੂੰ ਸਮਝਾਉਣਾ ਕਰਦੇ ਨੇ ਤੇ ਉਸ ਹੁਕਮਨਾਮੇ ਨੂੰ ਤੁਸੀਂ ਅਟਲ ਕਰਕੇ ਮੰਨਿਆ ਕਰੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਧੁਰ ਦੀ ਉਹ ਬਾਣੀ ਏ, ਉੱਥੋਂ ਨਿਕਲਿਆ ਇੱਕ ਇੱਕ ਸ਼ਬਦ ਤੁਹਾਡੇ ਜੀਵਨ ਦੇ ਵਿੱਚ ਸੱਚਮੁੱਚ ਵਾਪਰਦਾ ਏ ਜੀ। ਬਸ ਲੋੜ ਏ ਵਿਸ਼ਵਾਸ ਕਰਨ ਦੀ। ਅੱਜ ਹੀ ਕੋਈ ਵੀ ਜ਼ਿੰਦਗੀ ਦੇ ਵਿੱਚ ਤਕਲੀਫ ਏ, ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਹੁਕਮਨਾਮਾ ਲੈਣਾ ਕਰੋ ਤੇ ਉਸ ਤੋਂ ਬਾਅਦ ਪ੍ਰਮਾਤਮਾ ਤੁਹਾਡੇ ਸਾਰੇ ਕਾਰਜ ਰਾਸ ਕਰ ਦੇਗਾ, ਤੁਹਾਡੇ ਜੀਵਨ ਦੀ ਹਰ ਚਿੰਤਾ ਨੂੰ ਮੁਕਾ ਸਕਦਾ, ਕਿਉਂਕਿ ਮੇਰਾ ਗੁਰੂ ਸੱਚਮੁੱਚ ਬਹੁਤ ਵੱਡਾ ਹੈ ਜੀ, ਬਹੁਤ ਜ਼ਿਆਦਾ ਵੱਡਾ। ਦੁਨੀਆ ਦੀ ਕੋਈ ਸਮੱਸਿਆ, ਕੋਈ ਦੁੱਖ ਤਕਲੀਫ ਇੰਨਾ ਵੱਡਾ ਨਹੀਂ, ਮੇਰਾ ਗੁਰੂ ਉਹਨੂੰ ਹੱਲ ਨਹੀਂ ਕਰ ਸਕਦਾ। ਉਮੀਦ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖਣਾ ਕਰਿਓ। ਇਸ ਤਰ੍ਹਾਂ ਦੇ ਵੀਡੀਓ ਨੂੰ ਸੁਣਦੇ ਰਹੋ, ਇਹਦੇ ਨਾਲ ਸਾਨੂੰ ਹੌਸਲਾ ਮਿਲਦਾ। ਅੱਗੇ ਵੀ ਵੱਧ ਤੋਂ ਵੱਧ ਸਾਂਝਾ ਕਰਿਓ ਤੇ ਕੱਲ ਨੂੰ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੁੰਨੇ ਆ ਜੀ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।